ਨਹੀਂ ਹੁਣ ਖੁਸ਼ ਵਾਂ ਤੂੰ?
ਉਹਨੂੰ ਕਾਹਦਾ ਦੋਸ਼ ਦੇਣ ਡਿਆ ਘੜੀ ਘੜੀ?
ਰਲ ਗਈ ਨਾ ਮਾਂ ਤੂੰ ਵੀ ਇਹਦੇ ਨਾਲ। ਉਹ ਮਾਂ ਠੀਕ ਠੀਕ। ਔਰ ਰਲ ਗਈ ਨਾ ਮਾਂ ਤੂੰ ਵੀ ਇਹਦੇ ਨਾਲ, ਖੁਸ਼ ਹੋ ਜਾਣ ਤੂੰ ਵੀ। ਆ ਨੌਕਰੀ ਤੋਂ ਲਾਤਾ ਮੈਨੂੰ, ਸਸਪੈਂਡ ਲੈਟਰ ਆ ਗਿਆ ਈ ਓ। ਇਹਦੀ ਬੇੜੀਆਂ ਦੇ ਵੱਟੇ ਪਏ ਜਿਹੜਾ ਚੱਲ ਗਿਆ ਵਾ।
ਸੰਦੀਪ ਤੂੰ।
ਆਸਾਂ ਕਰਾਈਆਂ ਹੋਣੀਆਂ ਤੁਸੀਂ ਕਿ ਚੰਗਾ ਹੋਇਆ ਉਹਦੀ ਨੌਕਰੀ ਚੱਲ ਜੇ।
ਤੂੰ ਉੱਚੀ ਉੱਚੀ ਆ ਕੇ ਰੌਲਾ ਡੈ ਪਈ ਆ ਪਾਉਣ, ਪਹਿਲਾਂ ਮੇਰੀ ਤੇ ਗੱਲ ਸੁਣ ਲੈ।
ਕੀ ਸੁਣਾ ਤੇਰੀ ਇਹ ਗੱਲ?
ਹੱਸੇ ਕਿਹੜੀ ਗੱਲ ਵਾ?
1।
ਮੈਂ ਤੇਰੀ ਗੱਲ ਕੀ ਸੁਣਾ?
ਮੇਰੀ ਗੱਲ ਸੰਦੀਪ।
1।
ਮੈਂ ਤੇਰੀ ਗੱਲ ਕੀ ਸੁਣਾ?
ਮੈਂ ਕੀ ਦੱਸਾਂ ਸੰਦੀਪ ਤੈਨੂੰ, ਅਸੀਂ ਉਦੋਂ ਬਥੇਰਾ ਦਲਜੀਤ ਨੂੰ ਰੋਕਿਆ ਸੀ। ਆਉਂਦੇ ਆ ਤੇ ਅਸੀਂ ਜਾਂਦੇ ਆ, ਤੇਰੇ ਵਾਂਗੂ ਲੜਨ ਨਹੀਂ ਆਉਂਦੇ। ਨਾਲੇ ਆ ਜਿਹੜਾ ਭਾਂਡਾ ਮੇਰੇ ਸਿਰ ਤੇ ਭੰਨਣ ਆ ਗਈ ਆ ਨਾ, ਇਹਨੂੰ ਆਪਣੇ ਕੋਲ ਹੀ ਰੱਖ, ਇਹ ਤੁਹਾਡੀਆਂ ਬੇੜੀਆਂ ਵਾ।
ਹੁਣ ਤੂੰ ਸੌਖੀ ਹੋ ਜਾ, ਠੀਕ ਆ ਨਾ? ਪਿੰਡ 'ਚ ਜਾ ਕੇ।
ਇਹਨੇ ਰੌਲੀ ਪਾਈ ਆ।
ਇਹਨੇ ਰੌਲੀ ਕੋਈ ਨਹੀਂ ਪਾਈ। ਮੇਰੀ ਸੁਣ ਲੈ ਗੱਲ, ਬਾਰ-ਬਾਰ ਨਾ ਉਹਨੂੰ ਦੋਸ਼ ਨਾ ਦੇ।
ਨਹੀਂ ਹੁੰਦੀ ਵਾਲੀ ਗੱਲ ਕਰ ਲਿਓ।
ਤੇ ਜਿਹੜੇ ਬਗਾਨੇ ਆ ਨਾ,
ਤੁਹਾਨੂੰ ਤੇ ਉਹ ਚੰਗਾ ਲੱਗਣਾ ਬਸ। ਹੁਣ ਤੁਸੀਂ ਵੀ ਖੁਸ਼ ਹੋ ਜਾਓ। ਮੈਂ ਦੱਸ ਕਰਾਂ ਤੇ ਕਰਾਂ ਕੀ ਹੁਣ ਮੰਮੀ?
ਮੈਨੂੰ ਨਹੀਂ ਪਤਾ ਹੁਣ ਤੂੰ ਕੀ ਕਰਨਾ ਵਾ, ਸੋਚ ਹੁਣ। ਜੋ ਬੰਦਾ
ਤੁਹਾਨੂੰ ਕਿੱਦਾਂ ਪਤਾ ਵੀ ਨੌਕਰੀ ਤੋਂ ਕੱਢਤਾ ਵਾ?
ਚਿੱਠੀ ਆਈ ਆ।
ਆਈ ਆ, ਬੋਲਦਾ ਨਹੀਂ ਉਹ, ਕੁੰਦਾ ਨਹੀਂ। ਤੇਰੇ ਕੋਲ ਪ੍ਰੂਫ ਹੈਗਾ ਕੋਈ?
ਓਏ ਉਹਨੇ ਤਾਂ ਕੀਤੀ ਆ, ਮੈਨੂੰ ਘਰੋਂ ਕੱਢਿਆ ਵਾ। ਜੋ ਲੋਕਾਂ ਨੂੰ ਦੱਸਦਾ ਫਿਰਦਾ ਮੈਂ 6 ਲੱਖ ਲੈਣਾ ਵਾ, ਲੋਕੀ ਪੁੱਛਦੇ ਹੋਣਗੇ ਕਾਹਦਾ ਲੈਣਾ ਵਾ। ਖੁੱਲੇ ਥਾਂ ਚੱਲ ਜਾਓ ਹੁਣ ਤੁਸੀਂ।
ਉਹ ਤਾਂ ਅਸੀਂ ਨਾ ਗਏ, ਅਸੀਂ ਇਸੇ ਕੋਠੀ 'ਚ ਰਹਿਣਾ ਵਾ।
ਤੇ ਕੋਈ
ਇਹਨੂੰ ਤੂੰ ਆਪੇ ਸਮਝਾ ਦੇ, ਤੂੰ ਸਿਆਣੀ ਆ।
ਉਹ ਮੇਰੀ ਇੱਕ ਗੱਲ ਸੁਣ ਲਾ, ਜੇ ਉਹਦਾ ਕੋਈ ਨੁਕਸਾਨ ਹੋ ਗਿਆ ਨਾ ਤੇ ਜ਼ਿੰਮੇਵਾਰ ਤੂੰ ਹੋਏਗਾ ਹੀ। ਆ ਤੇਰੀ ਮੈਡਮ ਬੈਠੀ ਸਾਹਮਣੇ। ਕਿੱਥੋਂ ਕਰਾਂ ਸਟਾਰਟ? ਸੰਦੀਪ, ਹੁਣ ਤੂੰ ਸਾਹਮਣੇ ਬੈਠੀ ਆ, ਤੇਰੇ ਹੁੰਦਿਆਂ ਕਹੀ ਜਾਣ ਡਿਆ ਵੀ ਮੈਂ ਉਹਦਾ ਨੁਕਸਾਨ ਕਰਨਾ।
ਸਾਡਾ ਕੀ ਕਸੂਰ ਆ?
ਬੜੇ ਖੁਸ਼ ਹੋ ਜਾਓਗੇ ਨਾ, ਮੈਂ ਜੇਲ੍ਹ 'ਚ ਚੱਲ ਜਾਊਂਗਾ। ਜਸ਼ਨ ਮਨਾ ਲਿਓ ਸਾਰੇ ਜਾਣੇ। ਕੱਢ ਲੈ। ਸੰਦੀਪ, ਤੂੰ ਕਿੱਥੇ ਚੱਲੀ ਆ? ਗੱਲ ਸੁਣ ਮੇਰੀ।
ਰਮਨ।
ਨੂੰ ਵੀ ਮੇਰੇ ਮਗਰ ਚਲ ਗਿਆ। ਇਹਨੂੰ ਮੈਂ ਕਿਹਾ ਮੈਨੂੰ ਪੜ੍ਹ ਕੇ ਸੁਣਾ, ਇਹਨੇ ਸਗੋਂ ਡਰਦੇ ਨੇ ਖੋਲੀ ਨਾ, ਆਂਦਾ ਉਹਨੇ ਮੇਰੇ ਦੁਆਲੇ ਹੋ ਜਾਣਾ ਵਾ।
ਆਹੋ, ਨਹੀਂ ਠੀਕ ਆ।
ਸੌਖੇ ਹੋ ਜਾਣ ਹੁਣ।
ਭੈਣ ਜੀ, ਕਿੱਥੇ ਚੱਲੇ ਜੇ?
ਦਲਜਿੰਦਰ, ਤੂੰ?
ਮੈਂ ਹੀ ਆ, ਮੈਨੂੰ ਲਵਲੀ ਨੇ ਫੋਨ ਕਰਕੇ ਸੱਦਿਆ ਸੀ।
ਸੌਖੇ ਹੋ ਜਾਣ ਹੁਣ ਨਾਲੇ।
ਮਹਾਰਾਜ ਨਹੀਂ, ਉਹ ਨਾਲ ਐਲਨ ਕੀ ਨਹੀਂ ਲੈਂਦੀ ਮੈਂ।
ਤੁਸੀਂ ਇਹਨਾਂ ਗੱਲਾਂ ਨੂੰ ਸਮਝਣ ਡੇ ਤੇ ਉਦੋਂ ਤੁਸੀਂ ਸਮਝਣਾ ਸੀ।
ਉਹੇ ਤੇਰੇ ਭਾਰੀ ਜਿਹੜੇ ਵੀ ਇਹਨਾਂ ਦੀ ਗੱਲਾਂ ਸੁਣਦੇ ਰਹੇ ਆ।
ਭਾਰੀ।
ਉਹੇ ਤੇਰੇ ਭਾਰੀ ਜਿਨ੍ਹਾਂ ਨੇ ਦੱਸਿਆ ਕੁਝ।
ਤੇ ਚਲੋ ਕੋਈ ਗੱਲ ਨਹੀਂ ਹੁਣ।
ਉਹ ਮਾਸੀ ਜੀ, ਇਹੋ ਗੱਲ ਤੇ ਸਵੇਰ ਦੀ ਅਸੀਂ ਸਮਝਾਉਂਦੇ।
ਦਲਜਿੰਦਰ, ਤੁਹਾਡੇ ਨਾਲ ਮੈਂ ਸਾਰੀ ਗੱਲ ਕਰਦੀ ਰਹੀ ਆ ਤੇ ਇਹਨਾਂ ਦਾ
ਜੋ ਅੱਜ ਹੋਣ ਡਿਆ ਵਾ ਤੇ ਭਾਜੀ ਨੂੰ ਤੇ ਸਾਰੀ ਗੱਲ ਦਾ ਪਤਾ ਸੀ ਨਾ।
ਨਹੀਂ, ਮੈਂ ਇਹਨਾਂ ਵਾਸਤੇ ਕਿੱਡੀ ਬੰਦੂਕ ਕੱਸੀ ਸੀ।
ਇਹਦੇ ਵਿਚਾਰੇ ਡਰਦੇ ਰਹਿੰਦੇ। 2 1।
ਪਹਿਲਾਂ ਮੈਂ ਬੋਲਣਾ।
2 1।
ਅਸੀਂ ਤੇ ਭੈਣ ਜੀ, ਉਹ ਯਾਰ ਇੱਕ ਮਿੰਟ।
2 1।
ਅਸੀਂ ਤੇ ਭੈਣ ਜੀ, ਉਹ ਯਾਰ।
1।
ਭੈਣ ਜੀ, ਤੁਹਾਡੇ ਤੋਂ ਡਰਦਿਆਂ ਨੇ ਨਾ ਇਹਨਾਂ ਨੇ।
2 1।
ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਆਇਆ ਵਾਂ ਕਿਉਂਕਿ ਨਹੀਂ ਨਹੀਂ ਨਹੀਂ
ਗੁਰੂ ਵਾਲਾ।
ਭਾਜੀ, ਮੈਂ ਕਰ ਲੱਗਾ ਫਿਰ ਮੈਂ ਨਾ ਸੁਣਨਾ ਜ਼ਿਆਦਾ। ਉਹ ਆਵਾਜ਼ ਆਈ।
2 1।
ਚਾਚੀ ਜੀ, ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਇੱਥੇ ਆਇਆ ਵਾਂ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵਾਂ ਤੁਹਾਡਾ
ਐਂਡ 1।
ਇਹ ਕਰ ਦੇ ਇੱਕ ਮਿੰਟ।
2 1।
ਨਹੀਂ, ਹੁਣ ਖੁਸ਼ ਵਾਂ ਤੂੰ?
ਉਹਨੂੰ ਕਦਾ ਦੋਸ਼ ਦੇਣ ਡਿਆ ਕੜੀ ਕੜੀ?
ਰਲ ਗਈ ਨਾ ਮਾਂ ਤੂੰ ਵੀ ਇਹਦੇ ਨਾਲ। ਉਹ ਤੂੰ ਮਾਂ ਠੀਕ ਠੀਕ ਪਰ ਰਲ ਗਈ ਨਾ ਮਾਂ ਤੂੰ ਵੀ ਇਹਦੇ ਨਾਲ, ਖੁਸ਼ ਹੋ ਜਾਣ ਤੂੰ ਵੀ। ਆ ਨੌਕਰੀ ਤੋਂ ਲਾਤਾ ਮੈਨੂੰ, ਸਸਪੈਂਡ ਲੈਟਰ ਆ ਗਿਆ ਈ ਓ। ਇਹਦੀ ਬੇੜੀਆਂ ਦੇ ਵੱਟੇ ਪਏ ਜਿਹੜਾ ਚਲ ਗਿਆ ਵਾ।
ਸੰਦੀਪ ਤੂੰ
ਸੰਦੀਪ ਵੀ ਰਿਐਕਟ ਕਰੇ ਥੋੜਾ ਜਿਹਾ।
ਆਸਾ ਕਰਾਈਆਂ ਹੋਣੀਆਂ ਤੁਸੀਂ ਕਿ ਚੰਗਾ ਹੋਇਆ ਉਹਦੀ ਨੌਕਰੀ ਚੱਲ ਜੇ।
ਤੂੰ ਉੱਚੀ ਉੱਚੀ ਆ ਕੇ ਰੌਲਾ ਡੈਪੀਆਂ ਪਾਉਣ, ਪਹਿਲਾਂ ਮੇਰੀ ਤੇ ਗੱਲ ਸੁਣ ਲੈ।
ਕੀ ਸੁਣਾ ਤੇਰੀ ਇਹ ਗੱਲ?
ਹੱਸੇ ਕਿਹੜੀ ਗੱਲ ਵਾ?
1।
ਮੈਂ ਤੇਰੀ ਗੱਲ ਕੀ ਸੁਣਾ?
ਮੇਰੀ ਗੱਲ ਸੰਦੀਪ।
1।
ਮੈਂ ਤੇਰੀ ਗੱਲ ਕੀ ਸੁਣਾ?
ਮੈਂ ਕੀ ਦੱਸਾਂ ਸੰਦੀਪ ਤੈਨੂੰ, ਅਸੀਂ ਉਦੋਂ ਬਥੇਰਾ ਦਲਜੀਤ ਨੂੰ ਰੋਕਿਆ ਸੀ। ਆਉਂਦੇ ਆ ਤੇ ਅਸੀਂ ਜਾਂਦੇ ਆ, ਤੇਰੇ ਵਾਂਗੂ ਲੜਨ ਨਹੀਂ ਆਉਂਦੇ। ਨਾਲੇ ਆ ਜਿਹੜਾ ਭਾਂਡਾ ਮੇਰੇ ਸਿਰ ਤੇ ਭੰਨਣ ਆ ਗਈ ਆ ਨਾ, ਇਹਨੂੰ ਆਪਣੇ ਕੋਲ ਹੀ ਰੱਖ, ਇਹ ਤੁਹਾਡੀਆਂ ਬੇੜੀਆਂ ਵਾ।
ਹੁਣ ਤੂੰ ਸੌਖੀ ਹੋ ਜਾ, ਠੀਕ ਆ ਨਾ? ਪਿੰਡ 'ਚ ਜਾ ਕੇ।
ਇਹਨੇ ਰੌਲੀ ਪਾਈ ਆ।
ਇਹਨੇ ਰੌਲੀ ਕੋਈ ਨਹੀਂ ਪਾਈ। ਮੇਰੀ ਸੁਣ ਲੈ ਗੱਲ, ਬਾਰ-ਬਾਰ ਨਾ ਉਹਨੂੰ ਦੋਸ਼ ਨਾ ਦੇ।
ਨਹੀਂ, ਹਿੰਦੀ ਵਾਲੀ ਗੱਲ ਕਰ ਲਿਓ।
ਤੇ ਜਿਹੜੇ ਬਗਾਨੇ ਆ ਨਾ,
ਤੁਹਾਨੂੰ ਤੇ ਉਹ ਚੰਗਾ ਲੱਗਣਾ ਬਸ। ਹੁਣ ਤੁਸੀਂ ਵੀ ਖੁਸ਼ ਹੋ ਜਾਓ। ਮੈਂ ਦੱਸ ਕਰਾਂ ਤੇ ਕਰਾਂ ਕੀ ਹੁਣ ਮੰਮੀ?
ਮੈਨੂੰ ਨਹੀਂ ਪਤਾ ਹੁਣ ਤੂੰ ਕੀ ਕਰਨਾ ਵਾ, ਸੋਚ ਹੁਣ। ਜੋ ਬੰਦਾ ਗਲਤੀਆਂ ਆਪਣੀਆਂ।
ਤੁਹਾਨੂੰ ਕਿੱਦਾਂ ਪਤਾ ਵੀ ਨੌਕਰੀ ਤੋਂ ਕੱਢਤਾ ਵਾ?
ਚਿੱਠੀ ਆਈ ਆ।
ਆਈ ਆ, ਬੋਲਦਾ ਨਹੀਂ ਉਹ ਕੁੰਦਾ ਨਹੀਂ। ਤੇਰੇ ਕੋਲ ਪ੍ਰੂਫ ਹੈਗਾ ਕੋਈ?
ਓਏ, ਉਹਨੇ ਤਾਂ ਕੀਤੀ ਆ, ਮੈਨੂੰ ਘਰੋਂ ਕੱਢਿਆ ਵਾ। ਜੋ ਲੋਕਾਂ ਦਾ ਦੱਸਦਾ ਫਿਰਦਾ ਮੈਂ 6 ਲੱਖ ਲੈਣਾ ਵਾ, ਲੋਕੀ ਪੁੱਛਦੇ ਤਾਂ ਹੋਣਗੇ ਕਾਹਦਾ ਲੈਣਾ ਵਾ। ਖੁੱਲੇ ਥਾਂ ਚੱਲ ਜਾਓ ਹੁਣ ਤੁਸੀਂ।
ਉਹ ਤਾਂ ਅਸੀਂ ਨਾ ਗਏ, ਅਸੀਂ ਇਸੇ ਕੋਠੀ 'ਚ ਰਹਿਣਾ ਵਾ।
ਤੇ ਕੋਈ
ਇਹਨੂੰ ਤੂੰ ਆਪੇ ਸਮਝਾ ਦੇ, ਤੂੰ ਸਿਆਣੀ ਆ।
ਉਹ ਮੇਰੀ ਇੱਕ ਗੱਲ ਸੁਣ ਲਾ, ਜੇ ਉਹਦਾ ਕੋਈ ਨੁਕਸਾਨ ਹੋ ਗਿਆ ਨਾ ਤੇ ਜ਼ਿੰਮੇਵਾਰ ਤੂੰ ਹੋਏਗਾ ਹੀ। ਆ ਤੇਰੀ ਮੈਡਮ ਬੈਠੀ ਸਾਹਮਣੇ। ਕਿੱਥੋਂ ਕਰਾਂ ਸਟਾਰਟ? ਸੰਦੀਪ, ਹੁਣ ਤੂੰ ਸਾਹਮਣੇ ਬੈਠੀ ਆ, ਤੇਰੇ ਹੁੰਦਿਆਂ ਕਹੀ ਜਾਂਦਾ ਵੀ ਮੈਂ ਉਹਦਾ ਨੁਕਸਾਨ ਕਰਨਾ।
ਸਾਡਾ ਕੀ ਕਸੂਰ ਆ?
ਬੜੇ ਖੁਸ਼ ਹੋ ਜਾਓਗੇ ਨਾ, ਮੈਂ ਜੇਲ੍ਹ 'ਚ ਚਲ ਜਾਊਂਗਾ। ਜਸ਼ਨ ਮਨਾ ਲਿਓ ਸਾਰੇ ਜਾਣੇ।
ਕੱਢ ਲੈ।
ਸੰਦੀਪ, ਤੂੰ ਕਿੱਥੇ ਚੱਲੀ ਆ? ਗੱਲ ਸੁਣ ਮੇਰੀ।
ਰਮਨ
ਨੂੰ ਵੀ ਮੇਰੇ ਮਗਰ ਚਲ ਗਿਆ। ਇਹਨੂੰ ਮੈਂ ਕਿਹਾ ਮੈਨੂੰ ਪੜ੍ਹ ਕੇ ਸੁਣਾ, ਇਹਨੇ ਸਗੋਂ ਡਰਦੇ ਨੇ ਖੋਲੀ ਨਾ, ਆਂਦਾ ਉਹਨੇ ਮੇਰੇ ਦੁਆਲੇ ਹੋ ਜਾਣਾ ਵਾ।
ਆਹੋ, ਨਹੀਂ ਠੀਕ ਆ।
ਸੌਖੇ ਹੋ ਜਾਣ ਹੁਣ।
ਭੈਣ ਜੀ, ਕਿੱਥੇ ਚੱਲੇ ਜੇ?
ਦਲਜਿੰਦਰ, ਤੂੰ?
ਮੈਂ ਹੀ ਆ, ਮੈਨੂੰ ਲਵਲੀ ਨੇ ਫੋਨ ਕਰਕੇ ਸੱਦਿਆ ਸੀ।
ਸੌਖੇ ਹੋ ਜਾਣ ਹੁਣ ਨਾਲੇ।
ਮਹਾਰਾਜਾ ਨਹੀਂ, ਉਹ ਨਾਲ ਐਲਨ ਕੀ ਨਹੀਂ ਲੈਂਦੀ ਮੈਂ।
ਤੁਸੀਂ ਇਹਨਾਂ ਗੱਲਾਂ ਨੂੰ ਸਮਝਣ ਡੇ ਤੇ ਉਦੋਂ ਤੁਸੀਂ ਸਮਝਣਾ ਸੀ।
ਉਹੇ ਤੇਰੇ ਭਾਰੀ ਜਿਹੜੇ ਵੀ ਇਹਨਾਂ ਦੀ ਗੱਲਾਂ ਸੁਣਦੇ ਰਹੇ ਆ।
ਭਾਰੀ।
ਉਹੇ ਤੇਰੇ ਭਾਰੀ ਜਿਨ੍ਹਾਂ ਨੂੰ ਨਹੀਂ ਦੱਸਿਆ ਕੁਝ।
ਤੇ ਚਲੋ ਕੋਈ ਗੱਲ ਨਹੀਂ ਹੁਣ।
ਉਹ ਮਾਸੀ ਜੀ, ਇਹੋ ਗੱਲ ਤੇ ਸਵੇਰ ਦੀ ਅਸੀਂ ਸਮਝਾਉਂਦੇ।
ਆਉਣਾ ਥੱਲੇ, ਭਾਬੀ ਥੱਲੇ ਥੱਲੇ।
ਦਲਜਿੰਦਰ, ਤੁਹਾਡੇ ਨਾਲ ਮੈਂ ਸਾਰੀ ਗੱਲ ਕਰਦੀ ਰਹੀ ਆ ਤੈਨੂੰ ਤਾਂ।
ਜੋ ਅੱਜ ਹੋਣ ਡਿਆ ਵਾ ਤੇ ਭਾਜੀ ਨੂੰ ਤੇ ਸਾਰੀ ਗੱਲ ਦਾ ਪਤਾ ਸੀ ਨਾ।
ਨਹੀਂ, ਮੈਂ ਇਹਨਾਂ ਵਾਸਤੇ ਕਿੱਡੀ ਬੰਦੂਕ ਕੱਸੀ ਸੀ।
ਇਹਦੇ ਵਿਚਾਰੇ ਡਰਦੇ ਰਹਿੰਦੇ। 2 1।
ਪਹਿਲਾਂ ਮੈਂ ਬੋਲਣਾ।
2 1।
ਅਸੀਂ ਤੇ ਭੈਣ ਜੀ, ਉਹ ਯਾਰ ਇੱਕ ਮਿੰਟ।
2 1।
ਅਸੀਂ ਤੇ ਭੈਣ ਜੀ, ਉਹ ਯਾਰ।
1।
ਭੈਣ ਜੀ, ਤੁਹਾਡੇ ਤੋਂ ਡਰਦਿਆਂ ਨੇ ਨਾ ਇਹਨਾਂ ਨੇ।
2 1।
ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਆਇਆ ਵਾਂ ਕਿਉਂਕਿ ਨਹੀਂ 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 ਭਾਜੀ, ਮੈਂ ਕਰ ਲਗਾ, ਮੇਰੇ ਮੈਂ ਨਾ ਹੱਸਣ ਜ਼ਿਆਦਾ।
1।
ਉਹ ਆਵਾਜ਼ ਆਈ।
2 1।
ਚਾਚੀ ਜੀ, ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫਿਰ ਵੀ ਇੱਥੇ ਆਇਆ ਵਾਂ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵਾਂ ਤੁਹਾਡਾ
ਐਂਡ 1।
ਇਹ ਕਰ ਦੇ ਇੱਕ ਮਿੰਟ।
2 1।